ਮਜ਼ੇਦਾਰ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਹੜੀ ਸਮੁੰਦਰ ਵਿੱਚ ਪੈਦਾ ਹੁੰਦੀ ਹੈ ਅਤੇ ਸਾਡੇ ਘਰ ਦੇ ਵਿੱਚ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਨਮਕ। ਦੂਸਰੀ ਪਹੇਲੀ: ਉਹ ਕੌਣ ਹੈ ਜਿਹੜਾ ਪਹਿਲਾਂ ਲੋਕਾਂ ਤੋਂ ਮਾਫ਼ੀ ਮੰਗਦਾ ਹੈ ਤੇ ਫਿਰ ਮਾਰ ਦਿੰਦਾ ਹੈ? ਇਸ ਦਾ ਸਹੀ ਜਵਾਬ ਹੈ ਜੱਲਾਦ। ਤੀਸਰੀ ਪਹੇਲੀ: ਉਹ ਕੀ ਹੈ ਜਿਹੜਾ ਇਨਸਾਨ ਕਿਸੇ ਤੋਂ ਲੈ ਤਾਂ ਸਕਦਾ ਹੈ ਪਰ ਦੇ ਨਹੀਂ ਸਕਦਾ? ਇਸ ਦਾ ਸਹੀ ਜਵਾਬ ਹੈ ਜਾਨ। ਚੌਥੀ ਪਹੇਲੀ: ਉਹ ਕੀ ਹੈ ਜਿਹੜਾ ਸਾਰਾ ਕਮਰਾ ਭਰ ਦਿੰਦਾ ਹੈ ਪਰ ਜਗ੍ਹਾ ਨਹੀਂ ਰੋਕਦਾ? ਇਸ ਦਾ ਸਹੀ ਜਵਾਬ ਹੈ ਰੌਸ਼ਨੀ। ਪੰਜਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਸ ਨੂੰ ਦਿੰਦੇ ਸਮੇਂ ਲੈਣਾ ਪੈਂਦਾ ਹੈ ਤੇ ਲੈਂਦੇ ਸਮੇਂ ਦੇਣਾ ਪੈਂਦਾ ਹੈ? ਇਸ ਦਾ ਸਹੀ ਜਵਾਬ ਹੈ ਕਿਸ। ਛੇਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜੋ ਮੀਂਹ ਦੇ ਆਉਣ ਨਾਲ ਉੱਪਰ ਚਲੀ ਜਾਂਦੀ ਹੈ ਤੇ ਮੀਂਹ ਦੇ ਜਾਣ ਨਾਲ ਵਾਪਸ ਥੱਲੇ ਆ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਛਤਰੀ। ਸੱਤਵੀਂ ਪਹੇਲੀ: ਉਹ ਕੀ ਹੈ ਜੋ ਹਮੇਸ਼ਾ ਆਉਂਦਾ ਹੈ ਪਰ ਕਦੇ ਵੀ ਵਾਪਸ ਨਹੀਂ ਜਾਂਦਾ? ਇਸ ਦਾ ਸਹੀ ਜਵਾਬ ਹੈ ਹੋਣ ਵਾਲਾ ਕੱਲ੍ਹ। ਅੱਠਵੀਂ ਪਹੇਲੀ: ਇੱਕ ਕਾਰੀਗਰ ਇਹੋ ਜਿਹਾ ਬਿਨਾਂ ਮਿੱਟੀ ਘਰ ਬਣਾਵੇ, ਦੱਸੋ ਕੀ?
ਇਸ ਦਾ ਸਹੀ ਜਵਾਬ ਹੈ ਮਧੂਮੱਖੀ। ਛੇਵੀਂ ਪਹੇਲੀ, ਕਿਹੜਾ ਫਲ ਪੱਕਣ ਦੇ 2 ਸਾਲ ਲੱਗਦੇ ਹਨ? ਇਸ ਦਾ ਸਹੀ ਜਵਾਬ ਹੈ ਅਨਾਨਾਸ। ਦਸਵੀਂ ਪਹੇਲੀ, ਇੱਕ ਕੁੜੀ ਦੀਆਂ ਲੱਤਾਂ ਵਿਚਾਲੇ ਕੀ ਹੁੰਦਾ ਹੈ? ਇਸ ਦਾ ਸਹੀ ਜਵਾਬ ਹੈ ਗੋਡੇ।